Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਤੁਹਾਨੂੰ ਆਪਾਂ ਦੱਸਾਂਗੇ ਵੀ ਬੈਕ ਨੈਕ ਦੇ ਹਿਸਾਬ ਦੇ ਨਾਲ ਕਿੰਨਾ ਆਪਣਾ ਤੀਰਾ ਰੱਖੀਏ, ਕਿੰਨਾ ਆਪਣਾ ਬੈਕ ਬੈਕ ਨੈਕ ਵੀ ਜਿਹੜਾ ਹੈਗਾ ਉਹਦੇ ਹਿਸਾਬ ਨਾਲ ਕਿੰਨਾ ਆਪਾਂ ਤੀਰਾ ਰੱਖੀਏ ਤੇ ਕਿੰਨਾ ਆਪਾਂ ਮੋਢਾ ਰੱਖੀਏ। ਤੇ ਉਹਦੇ ਲਈ ਆਪਾਂ ਤੁਹਾਨੂੰ ਦੱਸ ਦਿੰਦੇ ਵੀ ਆਪਣੇ ਕੋਲੇ ਨਾ ਆਹ ਨਾਪ ਹੈਗਾ, ਜਿਹੜੇ ਜਿਹੜੇ ਹਿਸਾਬ ਦੇ ਨਾਲ ਆਪਾਂ ਸੂਟ ਯਾਨੀ ਕਿ ਕਟਿੰਗ ਕਰਨੀ ਹੈ। ਇਹਦੀ ਚੈਸਟ ਹੈਗੀ, ਯਾਨੀ ਕਿ ਛਾਤੀ ਹੈਗੀ ਅਠਾਰਾਂ ਇੰਚ, ਕਮਰ ਹੈਗੀ ਹੈ ਸੋਲਾਂ ਇੰਚ, ਹਿੱਪ ਹੈਗੀ ਹੈਗੀ ਵੀਹ ਇੰਚ, ਤੀਰਾ ਇਹਦਾ ਚੌਦਾਂ ਇੰਚ ਹੈ ਤੇ ਬੈਕ ਨੈਕ ਪੰਜ ਇੰਚ ਹੈ ਤੇ ਫਰੰਟ ਨੈਕ ਹੈਗਾ ਛੇ ਇੰਚ। ਤੇ ਤੁਹਾਨੂੰ ਆਪਾਂ ਪਹਿਲਾਂ ਸਮਝਾ ਦਿੰਨੇ ਆ ਕਿ ਵੀ ਜਿਹੜਾ ਬੈਕ ਨੈਕ ਹੁੰਦਾ ਉਹਦੇ ਹਿਸਾਬ ਦੇ ਨਾਲ ਆਪਾਂ ਯਾਨੀ ਕਿ ਜਿਹੜਾ ਤੀਰਾ ਗਾ ਵੀ ਆਪਣਾ ਤੁਸੀਂ ਆਪਦਾ ਬੈਕ ਬੈਕ ਨੈਕ ਮਿਣ ਲਿਆ ਕਰੋ, ਤੁਹਾਨੂੰ ਉਹਦੇ ਹਿਸਾਬ ਦੇ ਨਾਲ ਤੁਹਾਨੂੰ ਦੱਸ ਦਿੰਨੇ ਵੀ ਆਪਾਂ ਤੀਰਾ ਕਿੰਨਾ ਰੱਖ ਸਕਦੇ ਹਾਂਗੇ। ਬੈਕ ਨੈਕ ਦੇ ਜੇ ਆਪਣਾ ਬੈਕ ਨੈਕ ਪੰਜ ਪੰਜ ਇੰਚ ਹੈਗਾ ਤੇ ਵੀ ਉਹਦੇ ਹਿਸਾਬ ਨਾਲ ਆਪਾਂ ਦੋ ਇੰਚ ਘਟਾ ਸਕਦੇ ਹਾਂਗੇ ਯਾਨੀ ਕਿ ਆਪਣੇ ਤੀਰੇ ਦੇ ਵਿੱਚੋਂ। ਜੇ ਛੇ ਛੇ ਇੰਚ ਹੈਗਾ ਆਪਣਾ ਯਾਨੀ ਕਿ ਬੈਕ ਵਾਲਾ ਨੈਕ ਉਹ ਨੈਕ ਤੇ ਫਿਰ ਆਪਾਂ ਯਾਨੀ ਕਿ ਬੈਕ ਵਾਲਾ ਗਲਾ ਤੇ ਫਿਰ ਆਪਾਂ ਢਾਈ ਇੰਚ ਘਟਾਉਣਾ। ਜੇ ਸੱਤ ਇੰਚ ਹੈ ਤਾਂ ਤਿੰਨ ਇੰਚ ਤੀਰਾ ਘਟਾਉਣਾਗਾ ਤੇ ਜੇ ਅੱਠ ਇੰਚ ਹੈ ਤਾਂ ਸਾਢੇ ਤਿੰਨ ਇੰਚ ਤੀਰਾ ਘਟਾਉਣਾਗਾ। ਤੇ ਤੁਹਾਨੂੰ ਹੁਣ ਆਪਾਂ ਦੱਸ ਦਿੰਦੇ ਹਾਂ, ਆਪਾਂ ਦੱਸ ਕੱਟਾਂਗੇ ਚੌਦਾਂ ਇੰਚ। ਚੌਦਾਂ ਇੰਚ ਦੇ ਹਿਸਾਬ ਦੇ ਨਾਲ ਤੁਸੀਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਆਪਾਂ ਕਿੰਨਾ ਤੀਰਾ ਰੱਖਣਾਗਾ। ਵੀ ਜੇ ਆਪਣੇ ਤੀਰੇ ਦੀ ਯਾਨੀ ਕਿ ਜਿਹੜੀ ਚੌੜਾਈ ਹੈਗੀ ਤੇ ਚੌਦਾਂ ਇੰਚ ਹੈ, ਜਦੋਂ ਆਪਾਂ ਮਿਣਦੇ ਹੁੰਦੇ ਹਾਂ ਉੱਪਰੋਂ ਆਪਣੀ ਤੇ ਵੀ ਚੌਦਾਂ ਇੰਚ ਹੈ, ਇਹ ਕਿਸੇ ਦਾ ਕਿੰਨਾ ਵੀ ਹੋ ਸਕਦਾ, ਜ਼ਰੂਰੀ ਨਹੀਂ ਵੀ ਅਠਾਰਾਂ ਇੰਚ ਦੇ ਹਿਸਾਬ ਦੇ ਨਾਲ ਚੌਦਾਂ ਇੰਚ, ਯਾਨੀ ਕਿ ਆਪਣਾ ਚੌਦਾਂ ਇੰਚ ਹੈ ਤਾਂ ਤੁਹਾਡਾ ਚੌਦਾਂ ਇੰਚ ਹੀ ਹੋਊਗਾ, ਵੱਧ ਘੱਟ ਵੀ ਹੋ ਸਕਦਾ, ਤੁਹਾਡਾ ਤੇਰਾਂ ਵੀ ਹੋ ਸਕਦਾ ਤੇ ਤੁਹਾਡਾ ਪੰਦਰਾਂ ਵੀ ਹੋ ਸਕਦਾ ਗਾ। ਤੇ ਇਹਦੇ ਹਿਸਾਬ ਦੇ ਨਾਲ ਯਾਨੀ ਕਿ ਜਿਹੜਾ ਆਹ ਚੌਦਾਂ ਇੰਚ ਆਪਣਾ ਤੀਰਾ, ਤੀਰੇ ਦੇ ਹਿਸਾਬ ਦੇ ਨਾਲ ਯਾਨੀ ਕਿ ਜਿਹੜਾ ਤੀਰੇ ਦੇ ਹਿਸਾਬ ਦੇ ਨਾਲ ਤੇ ਇੱਕ ਆਪਾਂ ਨੈਕ ਦੇ ਹਿਸਾਬ ਦੇ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਵੀ ਜਿਵੇਂ ਆਪਣਾ ਤੀਰਾ ਹੈਗਾ ਚੌਦਾਂ ਇੰਚ ਤੇ ਨੈਕ ਹੈਗਾ ਆਪਣਾ ਪੰਜ ਇੰਚ, ਤੇ ਇਹਦੇ ਵਿੱਚ ਯਾਨੀ ਕਿ ਜਿਵੇਂ ਆਪਣਾ ਨੈਕ ਬੈਕ ਵਾਲਾ ਪੰਜ ਇੰਚ ਹੈ, ਤੀਰਾ ਚੌਦਾਂ ਇੰਚ ਹੈਗਾ, ਤੇ ਉਹਦੇ ਹਿਸਾਬ ਦੇ ਨਾਲ ਤੁਹਾਨੂੰ ਆਪਾਂ ਦੱਸ ਦਿੰਦੇ ਹੈਗੇ ਵੀ ਆਪਾਂ ਕਿਵੇਂ ਕਰਨਾ। ਆਪਾਂ ਚੌਦਾਂ ਇੰਚ ਦੇ ਵਿੱਚੋਂ ਯਾਨੀ ਕਿ ਜਿਵੇਂ ਆਪਾਂ ਪੰਜ ਇੰਚ ਦੇ ਆਪਾਂ ਕਹਿੰਦੇ ਵੀ ਆਪਾਂ ਦੋ ਇੰਚ ਘਟਾਉਣਾ, ਜਿਹਦਾ ਨੈਕ ਪੰਜ ਇੰਚ ਹੈਗਾ। ਤੁਸੀਂ ਆਹ ਵਾਲੀ ਚੀਜ਼ ਲਿਖ ਕੇ ਰੱਖ ਲਿਓ ਘਰੇ ਆਪਣੀ ਆਪਦੇ ਕੋਲੇ, ਤੁਸੀਂ ਜਿਵੇਂ ਆਹ ਵਾਲੀ ਚੀਜ਼ ਸਾਰੀ ਲਿਖ ਕੇ ਰੱਖ ਲਿਓ, ਉਹਦੇ ਹਿਸਾਬ ਦੇ ਨਾਲ ਤੁਸੀਂ ਯਾਨੀ ਕਿ ਆਪਣੇ ਸੂਟ ਦਾ ਨਾਪ ਉਹ ਕਰ ਸਕਦੇ ਹੋਗੇ। ਤੇ ਤੁਸੀਂ ਤੀਰਾ ਮਿਣ ਲਿਓ, ਤੀਰਾ ਦੇ ਯਾਨੀ ਕਿ ਜੇ ਤੁਹਾਡਾ ਨੈਕ ਬੈਕ ਵਾਲਾ ਨੈਕ ਪੰਜ ਇੰਚ ਹੈ ਤਾਂ ਉਹਦੇ ਵਿੱਚੋਂ ਯਾਨੀ ਕਿ ਤੀਰਾ ਮਿਣ ਕੇ ਉਹਦੇ ਵਿੱਚੋਂ ਦੋ ਇੰਚ ਘਟਾ ਦਿਓ। ਜਿਵੇਂ ਆਪਣਾ ਚੌਦਾਂ ਇੰਚ ਹੈਗਾ, ਚੌਦਾਂ ਵਿੱਚ ਚੌਦਾਂ ਚੋਂ ਆਪਾਂ ਯਾਨੀ ਕਿ ਦੋ ਇੰਚ ਘਟਾਇਆ ਤਾਂ ਆਪਣਾ ਬਾਰਾਂ ਇੰਚ ਰਹਿ ਜਾਊਗਾ। ਆ ਦੇਖੋ ਜੀ, ਹੁਣ ਆਪਾਂ ਚੌਦਾਂ ਇੰਚ ਦੇ ਵਿੱਚ ਦੋ ਇੰਚ ਘਟਾ ਕੇ ਬਾਰਾਂ ਇੰਚ ਹੋ ਗਿਆ। ਹੁਣ ਆਪਾਂ ਬਾਰਾਂ ਇੰਚ ਦਾ ਯਾਨੀ ਕਿ ਹਾਫ ਕਰਨਾ, ਕਿਉਂ ਆਪਣਾ ਯਾਨੀ ਕਿ ਆਪਣਾ ਜਿਹੜੀ ਕੱਪੜਾ ਗਾ ਦੇਖੋ ਜੀ, ਦੋ ਤਹਿ ਦੇ ਵਿੱਚ ਦੁਬਾਰਾ ਆਪਾਂ ਫੋਲਡ ਕਰਦੇ ਹੁੰਦੇ ਹਾਂ, ਆਪਾਂ ਜਿਹਦੇ ਸੂਟ ਦੀ ਸਟਿਚਿੰਗ ਆਹ ਕਟਿੰਗ ਕਰਦੇ ਹਾਂ ਸੌਰੀ, ਤੇ ਉਦੋਂ ਆਪਾਂ ਨਾ ਇਸ ਤਰ੍ਹਾਂ ਕੱਪੜੇ ਨੂੰ ਦੋ ਤਹਿ ਦੇ ਵਿੱਚ ਇਸ ਤਰ੍ਹਾਂ ਫੋਲਡ ਕਰ ਲੈਣੇ ਹੁੰਦੇ ਆ। ਇਸ ਤਰ੍ਹਾਂ ਫੋਲਡ ਕਰ ਲਿਆ ਕੱਪੜੇ ਨੂੰ ਦੋ ਤਹਿਆਂ ਦੇ ਵਿੱਚ, ਤੇ ਫੋਲਡ ਕਰ ਲਿਆ। ਤੇ ਹੁਣ ਇਹਦਾ ਯਾਨੀ ਕਿ ਆਪਾਂ ਜਦੋਂ ਦੂਹਰਾ ਕੱਪੜਾ ਆਪਣੇ ਕੋਲੇ ਇਹ, ਤੇ ਇਹਦਾ ਆਪਾਂ ਯਾਨੀ ਕਿ ਜਿਵੇਂ ਬਾਰਾਂ ਇੰਚ ਆ ਗਿਆ, ਇਹਦਾ ਹਾਫ ਲਵਾਂਗੇ ਆਪਾਂ ਛੇ ਇੰਚ। ਛੇ ਇੰਚ ਦੇ ਵਿੱਚ ਆਪਾਂ ਯਾਨੀ ਕਿ ਅੱਧਾ ਇੱਕ ਇੰਚ, ਯਾਨੀ ਕਿ ਜੇ ਬਾਰਾਂ ਤਾਂ ਤੇਰਾਂ ਇੰਚ ਰੱਖ ਲਿਓ, ਇੱਕ ਇੰਚ ਥੋੜਾ ਜਿਹਾ ਪਲੱਸ ਕਰ ਲਿਓ ਵੀ ਘਟੇ ਨਾ ਤੁਹਾਡਾ ਤੀਰਾ, ਕਿਉਂ ਕਈ ਵਾਰੀ ਯਾਨੀ ਕਿ ਇੱਥੇ ਸਟਿਚਿੰਗ ਦੇ ਵਿੱਚ ਵੀ ਆ ਜਾਂਦਾ ਨਾ ਆਪਣਾ ਕੱਪੜਾ। ਤੇ ਅੱਧਾ ਇੰਚ ਆਪਾਂ ਸਟਿਚਿੰਗ ਵਾਸਤੇ ਵੱਧ ਲਵਾਂਗੇ, ਇੰਚ ਹੀ ਲਵਾਂਗੇ ਯਾਨੀ ਕਿ। ਤੇ ਹੁਣ ਆਪਾਂ ਲਵਾਂਗੇ ਅੱਧਾ ਇੰਚ, ਯਾਨੀ ਕਿ ਜਿਵੇਂ ਛੇ ਇੰਚ ਹਾਫ ਕਰਕੇ ਛੇ ਇੰਚ ਆਇਆ, ਤੇ ਅੱਧੇ ਦਾ ਹਾਫ ਕਰਕੇ ਯਾਨੀ ਕਿ ਇੱਕ ਇੰਚ ਦਾ ਹਾਫ ਕਰਕੇ ਅੱਧਾ ਇੰਚ ਹੋ ਗਿਆ, ਤੇ ਯਾਨੀ ਕਿ ਆਪਾਂ ਸਾਢੇ ਛੇ ਇੰਚ ਇੱਥੋਂ ਤੀਰਾ ਲਵਾਂਗੇ ਆਪਣਾ ਉੱਪਰੋਂ। ਤੁਸੀਂ ਵੀ ਇਸ ਤਰ੍ਹਾਂ ਹੀ ਕਰ ਲਿਓ। ਵਿੱਚ ਥੋੜਾ ਜਿਹਾ ਆਪਾਂ ਯਾਨੀ ਕਿ ਆਪਾਂ ਨੂੰ ਐ ਹੁੰਦਾ ਕਈ ਵਾਰੀ ਵੀ ਆਪਣਾ ਘਟ ਨਾ ਜਾਵੇ, ਉੱਪਰੋਂ ਖਿੱਚ ਪੈਣ ਲੱਗ ਜਾਂਦੀ ਹੈ, ਤੇ ਸਾਢੇ ਛੇ ਇੰਚ ਆਪਾਂ ਲਵਾਂਗੇ ਇੱਥੋਂ। ਇਹ ਆਪਾਂ ਲੈ ਲਿਆ ਸਾਢੇ ਛੇ ਇੰਚ। ਤੇ ਜਿਹੜੀ ਯਾਨੀ ਕਿ ਤੁਸੀਂ ਇਸ ਤਰ੍ਹਾਂ ਜਿਵੇਂ ਤੀਰਾ ਮਿਲ ਲਿਆ, ਤੀਰਾ ਸਾਢੇ ਛੇ ਇੰਚ ਆ ਗਿਆ, ਤੇ ਨੀਚੇ ਨੂੰ ਵੀ ਆਪਾਂ ਇਸ ਤਰ੍ਹਾਂ ਹੀ ਕਰਨਾ ਹੈ। ਨੀਚੇ ਨੂੰ ਵੀ ਅੱਧਾ ਇੰਚ ਆਪਾਂ ਪਲੱਸ ਉੱਪਰ ਕਰਨਾ, ਅੱਧਾ ਇੰਚ ਨੀਚੇ ਰੱਖ ਕੇ ਤੇ ਆਪਾਂ ਕਰਾਂਗੇ ਸਾਢੇ ਸੱਤ ਇੰਚ। ਇੱਕ ਇੰਚ ਯਾਨੀ ਕਿ ਸਾਢੇ ਛੇ ਇੰਚ ਇਹ ਵਾਲਾ ਹੋ ਗਿਆ, ਇਹਦੇ 'ਚ ਇੱਕ ਇੰਚ ਪਲੱਸ ਕਰਕੇ ਆਪਾਂ ਆਪਣਾ ਮੋਢੇ ਤੇ ਲੈ ਲਾਂਗੇ, ਮੋਢੇ ਵਾਲਾ ਨਿਸ਼ਾਨ ਲਾ ਲਾਂਗੇ ਇਸ ਤਰ੍ਹਾਂ। ਤੁਸੀਂ ਵੀ ਇਸ ਤਰ੍ਹਾਂ ਹੀ ਯਾਨੀ ਕਿ ਜਿਵੇਂ ਆਪਾਂ ਤੁਹਾਨੂੰ ਦੱਸ ਰਹੇ ਹੈਗੇ, ਇਸ ਤਰ੍ਹਾਂ ਹੀ ਸੂਟ ਕੱਟ ਕੇ ਦੇਖਿਓ, ਤੁਹਾਡੀ ਬਿਲਕੁਲ ਪਰਫੈਕਟ ਫਿਟਿੰਗ ਆਊਗੀ ਵਧੀਆ। ਤੇ ਤੁਹਾਨੂੰ ਹੁਣ ਆਪਾਂ ਦੱਸ ਦਿੰਦੇ ਹਾਂ ਆਪਣੀ ਫਿਟਿੰਗ ਆ, ਯਾਨੀ ਕਿ ਚੈਸਟ ਹੈਗੀ ਹੈਗੀ ਯਾਨੀ ਕਿ ਛਾਤੀ ਉੱਪਰੋਂ ਹੈਗੀ ਹੈਗੀ ਇਹ ਹੈਗੀ ਹੈਗੀ ਅਠਾਰਾਂ ਇੰਚ, ਅਠਾਰਾਂ ਦਾ ਯਾਨੀ ਕਿ ਅੱਧ ਨੌ ਇੰਚ ਆਪਾਂ ਹਾਫ ਤੇ ਲਾਵਾਂਗੇ। ਡਬਲ ਫੋਲਡ ਕੱਪੜਾ ਆਪਣੇ ਕੋਲੇ, ਨੌ ਇੰਚ ਦੇ ਉੱਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲਿਆ ਇੱਥੋਂ, ਤੇ ਇਹਨੂੰ ਆਪਾਂ ਨਾ ਇਸ ਤਰ੍ਹਾਂ ਮਿਲਾ ਲਾਂਗੇ। ਇੱਥੋਂ ਸਾਢੇ ਸੱਤ ਇੰਚ ਤੇ ਲਾ ਕੇ ਇਹਨੂੰ ਇੱਥੋਂ ਆਪਾਂ ਇਸ ਤਰ੍ਹਾਂ ਸਿੱਧਾ ਕਰ ਲਾਂਗੇ ਨਿਸ਼ਾਨ ਨੂੰ। ਤੇ ਹੁਣ ਤੁਹਾਨੂੰ ਆਪਾਂ ਦੱਸ ਦਿੰਨੇ ਆ ਵੀ ਇੱਥੇ ਆਪਾਂ ਕਾਟ ਕਿਵੇਂ ਪਾਉਣੀ ਆ। ਆਪਾਂ ਨਾ ਅੱਧਾ ਇੰਚ ਤਾਂ ਯਾਨੀ ਕਿ ਜਿਹੜੀ ਬੈਕ ਵਾਲੀ ਕਾਟ ਪਾਉਣੀ ਆ, ਅੱਧਾ ਇੰਚ ਤਾਂ ਆਪਾਂ ਇਧਰੋਂ ਲੈ ਲਾਂਗੇ ਇਸ ਤਰ੍ਹਾਂ, ਅੱਧਾ ਇੰਚ ਆਪਾਂ ਇੱਥੇ ਰੱਖ ਲਾਂਗੇ ਅੰਦਰ ਨੂੰ। ਇੱਥੋਂ ਆਪਾਂ ਛੇ ਇੰਚ ਹੀ ਲਵਾਂਗੇ, ਯਾਨੀ ਕਿ ਇੱਥੋਂ ਆਪਾਂ ਛੇ ਇੰਚ ਹੀ ਲਵਾਂਗੇ, ਸਾਢੇ ਛੇ ਨਹੀਂ ਲੈਂਦੇ ਹੈਗੇਗੇ। ਇੱਥੋਂ ਆਪਾਂ ਛੇ ਇੰਚ ਲਵਾਂਗੇ, ਅੱਧਾ ਇੰਚ ਇੱਧਰ ਨੂੰ ਆਪਾਂ ਵੱਧ ਲਵਾਂਗੇ, ਇੱਥੋਂ ਆਪਾਂ ਸੱਤ ਇੰਚ ਲਵਾਂਗੇ। ਹੁਣ ਇਹਨਾਂ ਦੋਨਾਂ ਨਿਸ਼ਾਨਾਂ ਨੂੰ ਨਾ ਉੱਪਰ ਇਸ ਤਰ੍ਹਾਂ ਮਿਲਾ ਲਾਂਗੇ ਇਹਦੇ ਨਾਲ, ਇਸ ਤਰ੍ਹਾਂ। ਇਹ ਹੋ ਗਿਆ ਜੀ ਆਪਣਾ, ਆਹ ਹੋ ਗਈ ਆਪਣੀ ਫਰੰਟ ਵਾਲੀ, ਇੱਥੇ ਕਾਟ ਪਾਵਾਂਗੇ ਤੇ ਇਹਦੇ ਤੇ ਆਪਾਂ ਪਾਵਾਂਗੇ ਬੈਕ ਵਾਲੀ ਕਾਟ। ਇਹਦੀ ਅੱਧਾ ਇੰਚ ਆਪਾਂ ਅੰਦਰ ਲੈ ਲਿਆ, ਅੱਧਾ ਅੱਧਾ ਕੁ ਇੰਚ ਆਪਾਂ ਇਹ ਕਰਕੇ ਤੁਸੀਂ ਵੀ ਇਸ ਤਰ੍ਹਾਂ ਨਿਸ਼ਾਨ ਲਾ ਲਿਓ। ਤੇ ਇਹਦੇ ਨਾਲ ਯਾਨੀ ਕਿ ਆਪਣੇ ਨਾ ਝੋਲ ਨਹੀਂ ਪੈਂਦੀ ਹੈਗੀ ਬਿਲਕੁਲ ਵੀ, ਅੱਗੇ ਕੱਪੜਾ ਨਹੀਂ ਇਕੱਠਾ ਹੁੰਦਾ ਹੈਗਾ ਗਾ। ਇੱਥੋਂ ਆਪਾਂ ਥੋੜਾ ਜਿਹਾ ਗਲੇ ਦਾ ਨਿਸ਼ਾਨ ਲਾ ਲਾਂਗੇ, ਇੱਥੋਂ ਅੱਧੇ ਕੁ ਇੰਚ ਦੀ ਆਪਾਂ ਇਸ ਤਰ੍ਹਾਂ ਕਾਟ ਪਾ ਦਾਂਗੇ।
ਕਈ ਭੈਣਾਂ ਆਪਣੇ ਕਹਿ ਦਿੰਦੀਆਂ ਵੀ ਆਪਣਾ ਮੋਢਾ ਯਾਨੀ ਕਿ ਜੇ ਵੀ ਸਾਢੇ ਸੱਤ ਜਾਂ ਅੱਠ ਇੰਚ ਲੈ ਲਿਆ ਤਾਂ ਜ਼ਿਆਦਾ ਹੋ ਜਾਊਗਾ। ਕਿਉਂ? ਅੱਧਾ ਇੰਚ ਤਾਂ ਆਪਾਂ ਉੱਪਰੋਂ ਕੱਟ ਹੀ ਦਿੰਨੇ ਹੈਗੇ, ਅੱਧਾ ਇੰਚ ਤਾਂ ਉਹ ਕਾਟ 'ਚ ਵਗ ਜਾਂਦਾ, ਅੱਧਾ ਇੰਚ ਸੀਨ 'ਚ ਵਗ ਜਾਂਦਾ, ਫਿਰ ਆਪਣਾ ਮੋਢਾ ਛੋਟਾ ਹੀ ਰਹਿ ਜਾਂਦਾ। ਜੇ ਹੁਣ ਆਪਾਂ ਲਵਾਂਗੇ ਸਾਢੇ ਛੇ ਜਾਂ ਸੱਤ ਇੰਚ ਮੋਢਾ, ਤਾਂ ਤੁਸੀਂ ਆਪ ਦੇਖੋ ਵੀ ਅੱਧਾ ਇੰਚ ਜਦੋਂ ਉੱਪਰੋਂ ਆਪਾਂ ਕੱਟਤਾ, ਅੱਧਾ ਇੰਚ ਆਪਾਂ ਸੀਨ ਲਾਤੀ, ਤੇ ਫਿਰ ਆਪਣਾ ਜਿਹੜਾ ਮੋਢਾ ਬਿਲਕੁਲ ਹੀ ਛੋਟਾ ਰਹਿ ਜਾਊਗਾ, ਫਿਰ ਆਪਣੇ ਆਉਣਾ ਨਹੀਂ ਹੈਗਾ ਗਾ। ਇਸ ਕਰਕੇ ਆਪਾਂ ਮੋਢੇ ਦੀ ਲੰਬਾਈ ਜਿਹੜੀ ਲਈਏ ਸਾਢੇ ਸੱਤ ਇੰਚ ਲਈਏ ਵੀ ਅੱਧਾ ਇੰਚ ਤਾਂ ਆਪਾਂ ਇੱਥੋਂ ਕਾਟ ਵੀ ਪਾਵਾਂਗੇ, ਕੱਟਾਂਗੇ ਵੀ, ਤੇ ਅੱਧਾ ਇੰਚ ਆਪਣਾ ਨੀਚੇ ਸੀਨ ਦੇ ਵਿੱਚ ਵੀ ਆ ਜਾਂਦਾ। ਤੇ ਆ ਦੇਖੋ ਜੀ, ਹੁਣ ਆਪਾਂ ਇਸ ਤਰ੍ਹਾਂ ਕਰ ਲਿਆ। ਹੁਣ ਪਾਵਾਂਗੇ ਆਪਾਂ ਕਾਟ ਇਹਦੇ ਤੇ, ਆਹ ਯਾਨੀ ਕਿ ਕਟਾਈ ਕਰਾਂਗੇ। ਪਹਿਲਾਂ ਆਪਾਂ ਕਰਾਂਗੇ ਬੈਕ ਵਾਲੀ ਦੀ। ਬੈਕ ਵਾਲਾ ਤੁਸੀਂ ਇਸ ਤਰ੍ਹਾਂ ਰੱਖ ਲਿਓ, ਜਿਹੜੀ ਆਪਾਂ ਤੁਹਾਨੂੰ ਦੱਸਿਆ ਸੀ ਆਹ ਵਾਲੀ ਹੈ, ਇਹਦੇ ਨਿਸ਼ਾਨ ਦੇ ਹਿਸਾਬ ਦੇ ਨਾਲ ਰੱਖਾਂਗੇ ਆਪਾਂ। ਤੁਹਾਨੂੰ ਸੌਖਾ ਜਿਹਾ ਤਰੀਕਾ ਦੱਸਿਆ ਹੈਗਾ ਵੀ ਕਈ ਭੈਣਾਂ ਨੂੰ ਆਪਾਂ ਨੂੰ ਇੱਥੋਂ ਪਤਾ ਨਹੀਂ ਲੱਗਦਾ ਜਦੋਂ ਆਪਾਂ ਐਂ ਗਲਾਈ ਦਿੰਨੇ ਹੈਗੇ ਵੀ ਕਿੰਨੀ ਗਲਾਈ ਦਈਏ, ਕਿਵੇਂ ਦਈਏ। ਉਹਦੇ ਹਿਸਾਬ ਦੇ ਨਾਲ ਤੁਹਾਨੂੰ ਆਪਾਂ ਸੌਖਾ ਤਰੀਕਾ ਦੱਸਿਆ ਵੀ ਅੱਧਾ ਇੰਚ ਇੱਧਰ ਨੂੰ ਰੱਖ ਲਓ, ਅੱਧਾ ਇੰਚ ਇੱਧਰ ਰੱਖ ਲਿਓ। ਪਹਿਲਾਂ ਵੀ ਆਪਾਂ ਕਾਟ ਪਾ ਕੇ ਤੁਹਾਨੂੰ ਦੱਸੀ ਸੀ, ਉਹਦੇ ਵਿੱਚ ਆਪਾਂ ਇਸ ਤਰ੍ਹਾਂ ਹੀ ਕਾਟ ਪਾਈ ਸੀਗੀ ਵੀ ਉਹ ਆਪਾਂ ਨੂੰ ਕਈ ਵਾਰੀ ਹਿਸਾਬ ਦਾ ਨਹੀਂ ਆਉਂਦਾ ਹੈਗਾ। ਹੁਣ ਇਹਦੇ ਨਾਲ ਆਪਾਂ ਨੂੰ ਪੂਰਾ ਵਧੀਆ ਪ੍ਰੋਪਰ ਹਿਸਾਬ ਆ ਜਾਊਗਾ ਇਸ ਤਰ੍ਹਾਂ ਜਦੋਂ ਆਪਾਂ ਇਹਦੇ ਤੇ ਉਹ ਕਰਦੇ ਆਂ ਕਾਟ ਪਾਉਣੀ ਹੈਗੀ। ਇਸ ਤਰ੍ਹਾਂ ਕਾਟ ਪਾ ਦਿਓ ਤੁਸੀਂ, ਤੁਸੀਂ ਦੇਖ ਲਓ ਵੀ ਵਧੀਆ ਜੀ ਇੱਥੋਂ ਗਲਾਈ ਪੂਰੀ ਵਧੀਆ ਦੇ ਦਿਓ ਐ। ਇਹ ਹੋ ਗਈ ਆਪਣੀ ਬੈਕ ਵਾਲੀ, ਤੇ ਹੁਣ ਆਪਾਂ ਦੇਵਾਂਗੇ ਫਰੰਟ ਵਾਲੀ। ਫਰੰਟ ਵਾਲੀ ਕਾਟ ਪਾਵਾਂਗੇ। ਆ ਦੇਖੋ ਜੀ, ਆਹ ਆਪਣੀ ਹੋ ਗਈ ਫਰੰਟ ਵਾਲੀ। ਥੋੜਾ ਜਿਹਾ ਆਪਣੇ ਕੋਲ ਨਾ ਚਾਕ ਕਲਰ ਵਾਲਾ ਨਹੀਂ ਸੀਗਾ ਅੱਜ, ਵਾਈਟ ਹੀ ਸੀਗਾ, ਕੱਪੜੇ ਤੇ ਥੋੜਾ ਜਿਹਾ ਘੱਟ ਦੀਦਾ ਜੀ। ਆ ਦੇਖੋ ਜੀ, ਆਹ ਆਪਣੀ ਹੋ ਗਈ ਬੈਕ ਵਾਲੀ ਕਾਟ, ਆਹ ਹੋ ਗਈ ਆਪਣੀ ਫਰੰਟ ਵਾਲੀ ਕਾਟ। ਤੇ ਇੱਥੋਂ ਆਪਾਂ ਲਾ ਲਾਂਗੇ ਯਾਨੀ ਕਿ ਆਪਣਾ ਦੋ ਇੰਚ ਆਪਾਂ ਇੱਧਰ ਐਕਸਟਰਾ ਰੱਖ ਲਾਂਗੇ ਕੱਪੜਾ। ਆ ਦੇਖੋ ਜੀ, ਆ ਦੇਖੋ ਜੀ, ਹੁਣ ਆਪਾਂ ਵੀ ਪਾ ਲਈ ਕਾਟ। ਤੇ ਹੁਣ ਤੁਹਾਨੂੰ ਆਪਣਾ ਇਹਦੀ ਕਟਿੰਗ ਕਰਕੇ ਦਿਖਾਉਣੀ ਹੈਗੇ ਵੀ ਆਪਾਂ ਇਹਦੀ ਕਟਿੰਗ ਕਿਵੇਂ ਕਰਦੇ ਹੈਗੇ। ਅੱਧਾ ਇੰਚ ਆਪਾਂ ਉੱਪਰੋਂ ਕੱਟ ਲਿਆ। ਤੇ ਹੁਣ ਆਪਾਂ ਕੱਟਾਂਗੇ ਪਹਿਲਾਂ ਬੈਕ ਵਾਲੀ, ਬੈਕ ਵਾਲੀ ਕਾਟ ਪਾਵਾਂਗੇ। ਠੀਕ ਹੈ, ਐਕਸਟਰਾ ਆਪਾਂ ਕੱਪੜਾ ਇੱਥੋਂ ਕੱਟ ਦਿੰਦੇ ਹਾਂ। ਤੇ ਹੁਣ ਆਪਾਂ ਨਾ ਉੱਪਰਲੇ ਦੋ ਪੀਸ ਚੱਕਾਂਗੇ ਤੇ ਹੁਣ ਪਾਵਾਂਗੇ ਆਪਾਂ ਫਰੰਟ ਵਾਲੀ ਕਾਟ।
ਆਹ ਦੇਖੋ ਜੀ, ਆਪਣੀ ਬੈਕ ਵਾਲੀ ਤੇ ਫਰੰਟ ਵਾਲੀ ਕਾਟ ਪੈ ਗਈ। ਥੋੜਾ ਜਿਹਾ ਕਲਰ ਵਾਲਾ ਕੱਪੜਾ ਕਰਕੇ ਤੁਹਾਨੂੰ ਥੋੜਾ ਜਿਹਾ ਘੱਟ ਦੀਂਹਦੀ ਹੋਊਗੀ ਇਹ ਕਾਟ ਪਾਈ ਵੀ। ਤੇ ਆ ਦੇਖੋ ਜੀ, ਤੇ ਤੁਸੀਂ ਵੀ ਇਸ ਤਰ੍ਹਾਂ ਬੈਕ ਯਾਨੀ ਕਿ ਆਪਦੇ ਬੈਕ ਗਲੇ ਦੇ ਹਿਸਾਬ ਦੇ ਨਾਲ ਆਪਦੇ ਯਾਨੀ ਕਿ ਆਰਮੋਲ ਦੀ ਕਟਿੰਗ ਕਰ ਸਕਦੇ ਹੋਗੇ। ਤੇ ਪਲੀ ਤੇ ਆਪਾਂ ਵੀ ਤੁਹਾਡੇ ਲਈ ਬਹੁਤ ਯਾਨੀ ਕਿ ਬਹੁਤ ਅਲੱਗ-ਅਲੱਗ ਯਾਨੀ ਕਿ ਕਾਟ ਵਾਲੀਆਂ ਵੀਡੀਓ ਤੁਹਾਡੇ ਲਈ ਕਮੀਜ਼ ਦੀਆਂ ਲੈ ਕੇ ਆਉਣੇ ਹੈਗੇ। ਤੇ thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਆਪਣੀ ਕਿਵੇਂ ਲੱਗੀ। Thank you once again, bye bye.